ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਮਹਿੰਗੇ ਸੂਟਾਂ ਨੂੰ ਬਹੁਤ ਘੱਟ ਪ੍ਰਾਈਸ ਦੇ ਵਿੱਚ ਰੈਡੀ ਕਰਕੇ ਜਿਹੜੀ ਉਹ ਵਾਲੀ ਕਲੈਕਸ਼ਨ ਲੈ ਕੇ ਆਏ। ਇਹ ਵਾਲੇ ਸੂਟ ਹੋਣਗੇ ਜਿਹੜੇ ਆਲ ਓਵਰ ਕਰੇਪ ਦਾ ਸੂਟ ਰਹੇਗਾ, ਨਾਲ ਚਨੌਨ ਦਾ ਦੁਪੱਟਾ ਰਹੇਗਾ, ਗੋਟਾ ਪੱਤੀ ਦਾ ਕੰਮ ਰਹਿਣ ਵਾਲਾ ਹੈਗਾ। ਇਹ ਵਾਲੇ ਸੂਟ ਹੈਗੇ ਜਿਹੜੇ ਪਿਓਰ ਕਰੇਪ ਦੇ ਉੱਪਰ ਆਪਾਂ ਨੇ ਰੈਡੀ ਕੀਤੇ ਤੇ ਪ੍ਰੋਪਰ ਹੋਏਗਾ ਜਿਹੜਾ ਤਿੱਲੇ ਦਾ ਇਹਨਾਂ ਦੇ ਉੱਪਰ ਵਰਕ ਰਹਿਣ ਵਾਲਾ, ਬਾਟਮ ਪਲੱਸ ਦੁਪੱਟਾ ਔਰ ਪਲੱਸ ਸ਼ਰਟ ਹੋਏਗੀ ਜਿਹੜੀ ਫੁੱਲੀ ਹੈਵੀ ਰਹੇਗੀ। ਪ੍ਰਾਈਸ ਰਹੇਗਾ ਸਿਰਫ 2599 ਰੁਪਏ। ਇਹ ਵਾਲੇ ਹੈਗੇ ਜਿਹੜੇ ਕ੍ਰਸ਼ ਦੇ ਉੱਪਰ ਰਹਿਣ ਵਾਲੇ ਸੂਟ ਹੈ ਤੇ ਨਾਲ ਕਰੇਪ ਦੀ ਬਾਟਮ ਔਰ ਨਾਲ ਚਨੌਨ ਦਾ ਦੁਪੱਟਾ ਰਹੇਗਾ। ਪ੍ਰਾਈਸ ਰਹੇਗਾ 3050 ਰੁਪਏ, ਸ਼ਿਪਿੰਗ ਫ੍ਰੀ ਰਹੇਗੀ। ਪਿਓਰ ਕ੍ਰਸ਼ ਦੇ ਉੱਪਰ ਆਪਾਂ ਨੇ ਰੈਡੀ ਕੀਤੇ ਤੇ ਇਹ ਵਾਲੇ ਜਿਹੜੇ ਰਹਿਣਗੇ ਵਿਸਕੋਸ ਔਰਗੈਂਜ਼ਾ ਦੀ ਡਿਜੀਟਲ ਪ੍ਰਿੰਟ ਦੀ ਸ਼ਰਟ ਹੋਏਗੀ, ਪਲੱਸ ਫੁੱਲੀ ਐਮਬਰਾਇਡਰ ਰਹਿਣ ਵਾਲੀ ਸ਼ਰਟ ਹੋਏਗੀ ਤੇ ਨਾਲ ਪਿਓਰ ਕਰੇਪ ਦੀ ਬਾਟਮ ਹੋਏਗੀ। 2399 ਪ੍ਰਾਈਸ ਰਹੇਗਾ, 2.5 ਮੀਟਰ ਦੀ ਘੱਟ ਰਹਿਣ ਵਾਲੀ ਹੈਗੀ ਆ। ਇਹ ਵਾਲੇ ਸੂਟ ਹੈਗੇ ਜਿਹੜੇ ਆਪਾਂ ਨੇ ਕੋਰਵੀ ਵਾਲੇ ਰੈਡੀ ਕੀਤੇ। ਇਹਦੇ ਵਿੱਚ ਆਪਾਂ ਨੇ ਦੋ ਕਲਰ ਰੈਡੀ ਕੀਤੇ, ਔਰਗੈਂਜ਼ਾ ਦੀ ਸ਼ਰਟ ਹੋਏਗੀ ਤੇ ਨਾਲ ਕਰੇਪ ਦੀ ਬਾਟਮ ਹੋਏਗੀ, ਔਰਗੈਂਜ਼ਾ ਦਾ ਦੁਪੱਟਾ ਰਹਿਣ ਵਾਲਾ ਹੈਗਾ। ਇਹ ਆਪਾਂ ਨੇ ਕਰੇਪ ਦੇ ਉੱਪਰ ਰੈਡੀ ਕੀਤੇ, ਥ੍ਰੈਡ ਵਰਕ ਦੇ ਵਿੱਚ ਰਹਿਣ ਵਾਲੇ ਹੈਗੇ ਆ। ਇਹ ਆਪਾਂ ਨੇ ਵੈਲਵਟ ਦੇ ਉੱਪਰ ਰੈਡੀ ਕੀਤੇ ਹੈਗੇ ਆ ਤੇ ਪ੍ਰਾਈਸ ਹੈਗਾ ਅਕੋਰਡਿੰਗ ਟੂ ਸਟੱਫ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਹੈਗਾ। ਤੇ ਇਹ ਵਾਲੇ ਸੂਟ ਹੈਗੇ ਜਿਹੜੇ ਪਿਓਰ ਕਾਟਨ ਦੇ ਉੱਪਰ ਰਹਿਣ ਵਾਲੇ ਹੈਗੇ, ਮਸਲੀਨ ਕਾਟਨ ਦਾ ਹੀ ਆਲ ਓਵਰ ਸੂਟ ਰਹੇਗਾ ਔਰ ਮਸਲੀਨ ਕਾਟਨ ਦਾ ਫੁੱਲੀ ਐਮਬਰਾਇਡਰ ਜਿਹੜਾ ਦੁਪੱਟਾ ਰਹੇਗਾ ਔਰ ਜੋ ਸ਼ਰਟ ਰਹੇਗੀ ਉਹ ਵੀ ਫੁੱਲੀ ਐਮਬਰਾਇਡਰ ਰਹਿਣ ਵਾਲੀ ਹੈਗੀ ਹੈ। ਪ੍ਰਾਈਸ ਰਹੇਗਾ 950 ਰੁਪਏ ਤੇ ਸ਼ਿਪਿੰਗ ਵੀ ਫ੍ਰੀ ਰਹੇਗੀ। ਬਹੁਤ ਹੀ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਪਾਂ ਨੇ ਇਹ ਸਟਾਕ ਆ ਜਿਹੜਾ ਲੈ ਕੇ ਆਂਦਾ ਹੈਗਾ, ਕੋਈ ਵੀ ਬੰਦਾ ਇਹਨੂੰ ਅਫੋਰਡ ਕਰ ਸਕਦਾ ਹੈਗਾ। ਤੇ ਇਹਨਾਂ ਦੇ ਵਿੱਚ ਕਾਫੀ ਜ਼ਿਆਦਾ ਕਲਰ ਆਪਸ਼ਨ ਹੈਗੀ ਹੈ। ਇਹ ਵਾਲੇ ਸੂਟ ਹੈਗੇ ਜਿਹੜੇ ਆਪਾਂ ਨੇ ਡਪੌਨ ਸਿਲਕ ਦੇ ਉੱਪਰ ਰੈਡੀ ਕੀਤੇ, ਨਾਲ ਟੈਬੀ ਸਿਲਕ ਦਾ ਦੁਪੱਟਾ ਹੋਏਗਾ, ਫੁੱਲੀ ਐਮਬਰਾਇਡਰ ਰਹਿਣ ਵਾਲਾ ਦੁਪੱਟਾ ਪਲੱਸ ਸ਼ਰਟ ਤੇ ਪ੍ਰਾਈਸ ਰਹੇਗਾ ਸਿਰਫ 1750 ਰੁਪਏ। ਬਹੁਤ ਹੀ ਜ਼ਿਆਦਾ ਸੋਹਣੀ ਲੁੱਕ ਰੱਖਦੀ ਹੈ। ਇਹ ਵਾਲੇ ਹੈਗੇ ਸੂਟ ਜਿਹੜੇ party wear suit ਹੋਣਗੇ, ਸਿਰਫ 1750 ਰੁਪਏ ਦੇ ਵਿੱਚ ਰਹਿਣ ਵਾਲੇ ਹੈਗੇ ਆ ਤੇ ਤੁਸੀਂ ਘਰ ਬੈਠੇ ਇਹਨਾਂ ਨੂੰ ਬੁੱਕ ਕਰਵਾ ਸਕਦੇ।